ਮੈਂ ਅੱਜ ਤੱਕ ਆਪਣੀ ਕੋਈ ਵੀ ਵੀਡੀਓ ਕਿਸੇ ਨੂੰ ਸ਼ੇਅਰ ਕਰਨ ਲਈ ਨਹੀਂ ਕਿਹਾ, ਪਰ ਅੱਜ ਜੋ ਵਿਚਾਰ ਤੁਹਾਡੇ ਨਾਲ ਸਾਂਝੇ ਕਰਨੇ ਨੇ ਨਾ, ਕੋਸ਼ਿਸ਼ ਕਰਿਓ ਕਿ ਇਹ ਸਾਰਿਆਂ ਦੇ ਨਾਲ ਸਾਂਝੇ ਕੀਤੇ ਜਾਣ। ਜੇ ਵੀਡੀਓ ਸ਼ੇਅਰ ਨਹੀਂ ਨਾ ਕਰ ਸਕਦੇ, ਤਾਂ ਮਿਲ ਬੈਠ ਕੇ ਜਦੋਂ ਵੀ ਟਾਈਮ ਲੱਗੇ, ਸਮਾਂ ਮਿਲੇ, ਤਾਂ ਬੈਠ ਕੇ ਭਗਤ ਪੂਰਨ ਸਿੰਘ ਜੀ ਨੂੰ ਅੱਜ ਉਹਨਾਂ ਦੇ ਜਨਮ ਦਿਨ ਦੇ ਉੱਪਰ ਉਹਨਾਂ ਦੇ ਵਿਚਾਰ ਇੱਕ ਦੂਜੇ ਨਾਲ ਬੈਠ ਕੇ ਜ਼ਰੂਰ ਸਾਂਝੇ ਕਰ ਲਿਓ। ਤੁਸੀਂ ਦੇਖੋ, ਜਦੋਂ ਪਿੰਗਲਵਾੜੇ ਦੀ ਆਰੰਭਤਾ ਕੀਤੀ ਜਾਂਦੀ ਹੈ ਨਾ, ਹੁਣ ਧਿਆਨ ਦੇ ਨਾਲ ਇਸ ਚੀਜ਼ ਨੂੰ ਸੋਚ ਕੇ ਦੇਖਣਾ ਵੀ ਅੱਜ ਅਸੀਂ ਕਿੱਥੇ ਖੜ੍ਹੇ ਹਾਂ ਤੇ ਭਗਤ ਪੂਰਨ ਸਿੰਘ ਜੀ ਕਿੱਥੇ ਖੜ੍ਹੇ ਸੀ। ਜਦੋਂ ਪਿੰਗਲਵਾੜੇ ਦੀ ਆਰੰਭਤਾ ਕੀਤੀ ਜਾਂਦੀ ਹੈ ਤਾਂ ਪਿੰਗਲਵਾੜੇ ਦੇ ਮੁਖੀ ਭਗਤ ਪੂਰਨ ਸਿੰਘ ਜੀ ਆਪ ਦੀ ਡਿਊਟੀ ਪਤਾ ਕਿੱਥੇ ਲਵਾਉਂਦੇ ਨੇ? ਕਹਿੰਦੇ, ਮੈਂ ਮਲ ਮੂਤਰ ਚੱਕਿਆ ਕਰਾਂਗਾ, ਮੈਂ ਮਰੀਜ਼ਾਂ ਦੀ ਸਫਾਈ ਕਰਿਆ ਕਰਾਂਗਾ, ਮੈਂ ਰਾਤ ਨੂੰ ਸੌਣ ਲੱਗੇ ਮਰੀਜ਼ਾਂ ਨੂੰ ਦੇਖਿਆ ਕਰਾਂਗਾ ਤੇ ਉਹਨਾਂ ਦੇ ਕੰਬਲਾਂ ਦੇ ਵਿੱਚ ਹੀ ਸੌਂਇਆ ਕਰਾਂਗਾ। ਤੁਸੀਂ ਦੇਖੋ ਭਗਤ ਪੂਰਨ ਸਿੰਘ ਜੀ ਦਾ ਜੀਵਨ, ਮੈਂ ਹੈਰਾਨ ਹੋ ਜਾਂਦਾ। ਉਹ ਇਕੱਲਾ ਲਿਖਦੇ ਹੀ ਨਹੀਂ ਸੀ, ਉਹ ਇਕੱਲਾ ਕਹਿੰਦੇ ਹੀ ਨਹੀਂ ਸੀ, ਉਹ ਕਰਕੇ ਵੀ ਦਿਖਾਉਂਦੇ ਸੀ। ਆਪਾਂ ਲਿਖਦੇ ਹਾਂ ਨਾ ਵੀ ਹਾਂ, ਪ੍ਰਦੂਸ਼ਣ ਤੋਂ ਰਹਿਤ ਸਮਾਜ ਦੀ ਸਿਰਜਣਾ ਹੋਣੀ ਚਾਹੀਦੀ ਹੈ, ਪਰ ਅਸੀਂ ਕੀ ਕਰ ਰਹੇ ਹੁੰਦੇ ਹਾਂ? ਉਹਦੇ ਲਈ ਕੋਸ਼ਿਸ਼ ਕਰ ਰਹੇ ਹੁੰਦੇ ਹਾਂ ਵੀ ਪ੍ਰਦੂਸ਼ਣ ਜਿਹੜਾ ਉਹ ਘਟ ਜਾਵੇ ਜਾਂ ਪ੍ਰਦੂਸ਼ਣ ਨੂੰ ਠੱਲ੍ਹਿਆ ਜਾ ਸਕੇ? ਆਪਾਂ ਪਾਣੀ ਦੇ ਪ੍ਰਦੂਸ਼ਣ ਦੀ ਗੱਲ ਕਰਦੇ ਹਾਂ, ਹਵਾ ਦੇ ਪ੍ਰਦੂਸ਼ਣ ਦੀ ਗੱਲ ਕਰਦੇ ਹਾਂ ਤੇ ਜਾਂ ਸ਼ੋਰ ਸ਼ਰਾਬੇ ਦੀ ਗੱਲ ਕਰਦੇ ਹਾਂ, ਹਨਾ? ਤੇ ਕੀ ਅਸੀਂ ਇਹਦੇ ਉੱਪਰ ਕਦੇ ਕੰਮ ਵੀ ਕੀਤਾ ਹੈ ਕਿ ਕੇਵਲ ਮੇਰੇ ਵਰਗੇ ਨੇ ਲੰਮੇ ਲੰਮੇ ਲੇਖ ਲਿਖੇ ਤੇ ਜਾਂ ਫਿਰ ਵੀਡੀਓ ਬਣਾ ਬਣਾ ਕੇ ਪਾਈਆਂ ਤੇ ਬਸ ਕਹਾਣੀ ਇੱਥੇ ਹੀ ਖੜ੍ਹੀ ਹੈ? ਨਹੀਂ, ਭਗਤ ਪੂਰਨ ਸਿੰਘ ਜੀ ਨੇ ਕੁਛ ਕਰਕੇ ਵੀ ਦਿਖਾਇਆ ਆਪਣੇ ਹੱਥੀਂ। ਜੇ ਪ੍ਰਦੂਸ਼ਣ ਦੀ ਗੱਲ ਕੀਤੀ ਤਾਂ ਹੱਥੀਂ ਪ੍ਰਦੂਸ਼ਣ ਨੂੰ ਖਤਮ ਕਰਨ ਦੇ ਲਈ ਉਪਰਾਲੇ ਵੀ ਕਰਕੇ ਦਿਖਾਏ। ਕਮਾਲ ਦਾ ਜੀਵਨ ਸੀ ਉਹਨਾਂ ਦਾ। ਤੁਸੀਂ ਦੇਖੋ ਸੋਚ ਕੇ ਬਈ ਤੁਰੇ ਜਾ ਰਹੇ ਨੇ, ਹੱਥ ਦੇ ਵਿੱਚ ਬਾਟਾ ਫੜਿਆ ਹੋਇਆ, ਇੱਕ ਹੱਥ ਦੇ ਵਿੱਚ ਟੱਲੀ ਫੜੀ ਹੋਈ ਹੈ। ਤੁਰੇ ਜਾਂਦੇ ਜਾਂਦੇ ਜੇ ਰਸਤੇ ਦੇ ਵਿੱਚ ਕੋਈ ਗੰਦ ਪਿਆ ਹੈ, ਕਿਸੇ ਵੀ ਤਰ੍ਹਾਂ ਦਾ ਪਿਆ ਹੈ, ਤੇ ਭਗਤ ਪੂਰਨ ਸਿੰਘ ਜੀ ਨੇ ਉਹ ਗੰਦ ਚੁੱਕ ਕੇ ਸੁੱਟਿਆ, ਰੁੱਖਾਂ ਦੇ ਵਿੱਚ ਪਾਇਆ। ਜੇ ਪਸ਼ੂਆਂ ਦਾ ਕੁਝ ਮਲ ਮੂਤਰ ਮਿਲ ਗਿਆ, ਜੇ ਪਸ਼ੂਆਂ ਦਾ ਰਾਹ ਦੇ ਵਿੱਚ ਪਿਆ ਹੋਇਆ ਕੋਈ ਗੰਦ ਮਿਲ ਗਿਆ, ਤਾਂ ਉਹਨੂੰ ਚੱਕਣਾ, ਚੱਕ ਕੇ ਦਰਖਤਾਂ ਦੇ ਵਿੱਚ, ਰੁੱਖਾਂ ਦੇ ਵਿੱਚ, ਬੇਲ ਬੂਟਿਆਂ ਦੇ ਵਿੱਚ ਪਾ ਕੇ ਉਸ ਦੀ ਸੰਭਾਲ ਕਰਨੀ। ਜੇ ਕਿੱਲ ਮਿਲ ਜਾਣੇ, ਲੋਹਾ ਮਿਲ ਜਾਣਾ, ਤਾਂ ਉਹਨਾਂ ਨੂੰ ਵੀ ਚੱਕ ਕੇ ਉਹਦੀ ਸੰਭਾਲ ਕਰਨੀ। ਜੀਵਨ ਦੇਖੋ ਤੁਸੀਂ ਕਿੱਦਾਂ ਦਾ। ਪਿੰਗਲਵਾੜੇ ਦੇ ਵਿੱਚ ਰਹਿੰਦਿਆਂ ਹੋਇਆਂ ਉੱਥੋਂ ਦੇ ਮਰੀਜ਼ਾਂ ਦੀ ਸੇਵਾ ਸੰਭਾਲ ਕਰਨੀ, ਮਲ ਮੂਤਰ ਨੂੰ ਸੰਭਾਲਣਾ, ਉਹਨਾਂ ਦੇ ਨਾਲ ਛੂਤ, ਤਪਦਿਕ ਵਰਗੇ ਮਰੀਜ਼ਾਂ ਦੇ ਜਿਹੜੇ ਰੋਗ ਲੱਗੇ ਹੁੰਦੇ ਸੀ, ਉਹਨਾਂ ਦੇ ਵਿੱਚ ਹੀ ਸੌਂ ਜਾਣਾ, ਉਹਨਾਂ ਦੇ ਮੂੰਹ ਸਾਫ਼ ਕਰਨੇ, ਉਹਨਾਂ ਦੇ ਨਾਲ ਬੈਠ ਬੈਠ ਕੇ ਗੱਲਾਂ ਕਰਨੀਆਂ। ਰਾਤ ਨੂੰ ਜਦੋਂ ਤੱਕ ਮਰੀਜ਼ ਸੌਂ ਨਹੀਂ ਸੀ ਜਾਂਦੇ, ਉਦੋਂ ਤੱਕ ਆਪ ਵੀ ਨਾ ਸੌਣਾ। ਜੀਵਨ ਦੇਖੋ ਤੁਸੀਂ ਕਿੱਦਾਂ ਦਾ ਉਹਨਾਂ ਦਾ। ਜੇ ਉਹਨਾਂ ਦੀਆਂ ਲਿਖਤਾਂ ਤੁਸੀਂ ਪੜ੍ਹ ਕੇ ਦੇਖੋ ਨਾ, ਖਾਸ ਕਰਕੇ ਪ੍ਰਕਿਰਤੀ ਨੂੰ ਲੈ ਕੇ, ਪ੍ਰਦੂਸ਼ਣ ਨੂੰ ਲੈ ਕੇ, ਤੇ ਕਮਾਲ ਦੀਆਂ ਲਿਖਤਾਂ ਨੇ। ਤੁਸੀਂ ਦੇਖੋ, ਕਿਸੇ ਦੇ ਘਰੇ ਜਾਂਦੇ ਨੇ, ਇੱਕ ਮੈਡਮ ਡਾਕਟਰ ਹੁੰਦੀ ਹੈ, ਉਹਦੇ ਘਰੇ ਜਾਂਦੇ ਨੇ, ਅਮੀਰ ਲੋਕ ਸੀ ਉਹ।
ਤੇ ਉੱਥੇ ਲੱਕੜ ਦਾ ਬਹੁਤ ਜ਼ਿਆਦਾ ਕੰਮ ਕੀਤਾ ਹੋਇਆ। ਉਹਨਾਂ ਦੀ ਰਸੋਈ ਦੇ ਵਿੱਚ, ਉਹਨਾਂ ਦੇ ਡਰਾਇੰਗ ਰੂਮ ਦੇ ਵਿੱਚ ਬਹੁਤ ਸਾਰੀ ਲੱਕੜ ਲਾਈ ਹੋਈ। ਪਾਣੀ ਤੱਕ ਨਹੀਂ ਪੀਤਾ ਸੀ ਉਹਨਾਂ ਦੇ ਘਰੇ। ਕਹਿੰਦੇ, ਤੁਸੀਂ ਇੰਨੀ ਲੱਕੜ ਵੱਢ ਕੇ ਇੰਨਾ ਨੁਕਸਾਨ ਕੀਤਾ, ਮੈਂ ਤੁਹਾਡੇ ਘਰ ਦਾ ਪਾਣੀ ਨਹੀਂ ਪੀ ਸਕਦਾ। ਖੰਨੇ ਰੇਲ ਗੱਡੀ ਦੇ ਵਿੱਚੋਂ ਉਤਰਨਾ, ਤੁਰ ਕੇ ਆਪਣੇ ਪਿੰਡ ਨੂੰ ਜਾਣਾ। ਕਦੇ ਇਹ ਨਹੀਂ ਸੀ ਵੀ ਹਾਂ ਮੈਨੂੰ ਕੋਈ ਮੋਟਰ ਗੱਡੀ ਲੈਣ ਆਵੇ ਜਾਂ ਮੈਨੂੰ ਕੋਈ ਵਹੀਕਲ ਲੈਣ ਆਵੇ। ਨਹੀਂ, ਕੋਸ਼ਿਸ਼ ਕਰਨੀ ਪ੍ਰਦੂਸ਼ਣ ਤੋਂ ਰਹਿਤ ਸਮਾਜ ਦੀ ਸੇਵਾ ਉਹਨਾਂ ਨੇ ਕਰਕੇ ਵੀ ਦਿਖਾਈ। ਤੁਸੀਂ ਇੱਕ ਕਮਾਲ ਦੀ ਚੀਜ਼ ਦੇਖੋ, ਅੱਜ ਵੀ ਆਸ਼ਰਮ ਖੋਲ੍ਹੇ ਜਾਂਦੇ ਨੇ ਨਾ, ਤੇ ਮੰਨ ਲਓ ਕੋਈ ਆਸ਼ਰਮ ਖੋਲ੍ਹਣ ਵਾਲਾ ਉਹ ਜਾ ਕੇ ਕਿੰਨੀ ਕੁ ਸੇਵਾ ਕਰਦਾ ਹੈ। ਠੀਕ ਹੈ, ਆਪਾਂ ਮੰਨ ਲੈਂਦੇ ਹਾਂ ਵੀ ਉਹਨਾਂ ਨੇ ਨੌਕਰ ਰੱਖੇ ਹੁੰਦੇ ਨੇ, ਹਨਾ, ਉਹ ਨੌਕਰ ਉੱਥੇ ਤਨਖਾਹ ਲੈਂਦੇ ਨੇ ਤੇ ਉਹ ਜਾ ਕੇ ਉਹ ਨੌਕਰ ਕੰਮ ਕਰਦੇ ਨੇ, ਹਨਾ। ਲੋੜਵੰਦ ਜਿਹੜੇ ਹੁੰਦੇ ਨੇ ਲੋਕ, ਉਹ ਰੱਖੇ ਜਾਂਦੇ ਨੇ, ਬੀਬੀਆਂ ਰੱਖੀਆਂ ਜਾਂਦੀਆਂ ਨੇ, ਭੈਣਾਂ ਰੱਖੀਆਂ ਜਾਂਦੀਆਂ ਨੇ, ਠੀਕ ਹੈ, ਉਹ ਉਹਨਾਂ ਦੀ ਸੰਭਾਲ ਕਰਦੀਆਂ ਨੇ, ਬੰਦੇ ਰੱਖੇ ਜਾਂਦੇ ਨੇ ਬੰਦਿਆਂ ਨੂੰ ਸੰਭਾਲਣ ਦੇ ਲਈ, ਹਨਾ, ਉਹ ਇੱਕ ਦੂਜੇ ਦੇ ਸੰਭਾਲ। ਪਰ ਇੱਕ ਆਸ਼ਰਮ ਖੋਲ੍ਹਣ ਵਾਲਾ ਮੈਨੂੰ ਇੰਜ ਲੱਗਦਾ ਵੀ ਮੇਰੇ ਵਰਗਾ ਉਹ ਬੜੇ ਟੌਰ ਟੱਪੇ ਦੀ ਜ਼ਿੰਦਗੀ ਜਿਉਂ ਰਿਹਾ ਹੁੰਦਾ। ਕਈ ਤਾਂ ਇਦਾਂ ਦੇ ਨੇ ਜਿਨ੍ਹਾਂ ਦਾ ਕੋਈ ਆਪਦਾ ਕੰਮ ਨਹੀਂ ਹੁੰਦਾ, ਤੇ ਸਾਨੂੰ ਸਮਝ ਲੈਣਾ ਚਾਹੀਦਾ ਵੀ ਫਿਰ ਉਹ ਜ਼ਿੰਦਗੀ ਜਿਉਣ ਲਈ, ਐਸ਼ੋ ਆਰਾਮ ਦੀ ਜ਼ਿੰਦਗੀ ਜਿਉਣ ਲਈ ਉਹ ਪੈਸੇ ਕਿੱਥੋਂ ਆਉਂਦੇ ਨੇ, ਇਹ ਸਾਨੂੰ ਸਮਝ ਲੈਣਾ ਚਾਹੀਦਾ ਨਾ। ਕਿੱਥੇ ਭਗਤ ਪੂਰਨ ਸਿੰਘ ਜੀ, ਤੁਸੀਂ ਦੇਖੋ ਜਦੋਂ ਪਾਕਿਸਤਾਨ ਤੋਂ ਆਏ ਨੇ ਤਾਂ ਕੱਲੇ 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 ਮਰੀਜ਼ ਦੀ ਸੰਭਾਲ ਕੀਤੀ ਗਈ, ਕੱਲੇ ਕੱਲੇ ਮਰੀਜ਼ ਦੀ। ਹੱਥ ਦੇ ਵਿੱਚ ਘੰਟੀ ਫੜ ਕੇ ਲੋਕਾਂ ਦੇ ਘਰਾਂ ਦੇ ਵਿੱਚ ਜਾਣਾ ਤੇ ਟੱਲੀ ਖੜਕਾ ਕੇ ਮੰਗਣਾ, ਬਾਟੇ ਦੇ ਵਿੱਚ ਕੁਝ ਚੀਜ਼ਾਂ ਲੈ ਕੇ ਆਉਣੀਆਂ। ਕਿੰਨੇ ਮਰੀਜ਼, 800 ਦੀ ਗਿਣਤੀ ਦੱਸਦੇ ਨੇ, 800 ਮਰੀਜ਼ਾਂ ਦੀ ਸੰਭਾਲ ਕਰਨੀ ਕੋਈ ਛੋਟੀ ਜਿਹੀ ਗੱਲ ਨਹੀਂ ਹੁੰਦੀ। ਕੋਲੇ ਘਰ ਘਾਟ ਵੀ ਨਹੀਂ, ਕੁਛ ਵੀ ਨਹੀਂ, ਤੇ ਫਿਰ ਵੀ ਉਹਨਾਂ ਨੂੰ ਖਾਣ ਨੂੰ ਵੀ ਕੁਛ ਦੇਣਾ, ਉਹ ਬਿਮਾਰ ਨੇ ਫਿਰ ਵੀ ਉਹਨਾਂ ਦੀ ਬਿਮਾਰੀ ਦੀ ਵੀ ਸੇਵਾ ਸੰਭਾਲ ਕਰਨੀ ਹੈ, ਤੇ ਬਹੁਤ ਵੱਡੀ ਗੱਲ ਸੀ। ਤੇ ਅੱਜ ਦੇ ਸਮੇਂ ਤੇ ਢੁਕਾ ਕੇ ਦੇਖੋ, ਉਹ ਇਨਸਾਨ ਅਸਲ ਸੇਵਾ ਕਰਕੇ ਦਿਖਾਈ। ਜਿਹੜੀ ਗੱਲ ਆਉਂਦੀ ਹੈ ਨਾ ਗੁਰਬਾਣੀ ਦੇ ਵਿੱਚ, "ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਣ ਪਾਈਐ" ਦੀ ਗੱਲ ਆਉਂਦੀ ਆ। ਗੁਰ ਕੀ ਸੇਵਾ ਸ਼ਬਦ ਵਿਚਾਰ ਤੋਂ, ਕਿਉਂਕਿ ਗੁਰੂ ਦੀ ਸੇਵਾ ਕੀ ਹੈ? ਸ਼ਬਦ ਦੀ ਵਿਚਾਰ। ਸ਼ਬਦ ਦੀ ਵਿਚਾਰ, ਗੁਰੂ ਦੀ ਵਿਚਾਰ ਤੋਂ ਉਹ ਇਨਸਾਨ ਸਿੱਖ ਕੇ ਚੱਲਿਆ ਸੀ ਕਿ ਦੁਨੀਆ ਦੇ ਵਿੱਚ ਜਾ ਕੇ ਸੇਵਾ ਕਿਵੇਂ ਕਰਨੀ ਹੈ। ਇਹਨੂੰ ਤਾਂ ਐਵੇਂ ਨਹੀਂ ਕਹਿੰਦੇ ਭਗਤ ਪੂਰਨ ਸਿੰਘ ਦੀ। ਅੱਜ ਮੈਂ ਹੁਣ ਜੂਨ ਮਹੀਨਾ ਚੱਲਦਾ ਨਾ 84, ਉਸ ਦੁਖਾਂਤ ਨੂੰ ਦੇਖਦਿਆਂ ਹੋਇਆਂ, ਉਸ ਅਟੈਕ ਨੂੰ ਦੇਖਦਿਆਂ ਹੋਇਆਂ ਵੀ ਕਿਸ ਢੰਗ ਦੇ ਨਾਲ ਗੁਰਦੁਆਰੇ ਦੇ ਉੱਪਰ ਹਮਲਾ ਕੀਤਾ ਗਿਆ, ਦਰਬਾਰ ਸਾਹਿਬ ਦੇ ਉੱਪਰ ਹਮਲੇ ਕੀਤੇ ਗਏ, ਕਿੰਨੇ ਛੋਟੇ ਛੋਟੇ ਬੱਚੇ, ਮਾਤਾਵਾਂ ਤੱਕ ਜਿਹੜੀ ਸੰਗਤ ਉੱਥੇ ਆਈ ਹੋਈ ਸੀ, ਉਹਨਾਂ ਨੂੰ ਕਿਸ ਢੰਗ ਦੇ ਨਾਲ ਜਿਹੜਾ ਸੀ ਉਹ ਕੁਚਲਿਆ ਗਿਆ, ਉਹਨਾਂ ਦੇ ਉੱਪਰ ਕਿਵੇਂ ਤਸ਼ੱਦਦ ਕੀਤਾ ਗਿਆ, ਕਿਵੇਂ ਉਹਨਾਂ ਨੂੰ ਗੋਲੀਆਂ ਦੇ ਨਾਲ, ਬਰੂਦਾਂ ਦੇ ਨਾਲ ਉਡਾਇਆ ਗਿਆ, ਕਿਵੇਂ ਬੰਨ੍ਹ ਬੰਨ੍ਹ ਕੇ ਉਹਨਾਂ ਨੂੰ ਖਿੱਚਿਆ ਗਿਆ, ਹਨਾ। ਇਸ ਸਾਰੇ ਨੂੰ ਦੇਖਦਿਆਂ ਹੋਇਆਂ ਉਹ ਇਨਸਾਨ ਸੀ ਜਿਹਨੇ ਆਪਣਾ ਪੁਰਸਕਾਰ ਜਿਹੜਾ ਸਰਕਾਰ ਨੇ ਦਿੱਤਾ ਸੀ, ਉਹ ਵੀ ਵਾਪਸ ਕਰ ਦਿੱਤਾ ਸੀ।
ਅੱਜ ਚੌਧਰਾਂ ਦੇ ਭੁੱਖੇ ਲੋਕ ਆਪਣੀ ਚੌਧਰ ਚਮਕਾਉਣ ਦੇ ਲਈ ਰਾਜਨੀਤਿਕ ਆਗੂਆਂ ਦੇ ਪੈਰਾਂ ਦੇ ਵਿੱਚ, ਉਹਨਾਂ ਦੇ ਕੀ ਕਹਿੰਦੇ ਹੁੰਦੇ ਨੇ, ਪੈਰ ਚੱਟਦੇ ਨਜ਼ਰੀ ਆਉਂਦੇ, ਉਹਨਾਂ ਦੀਆਂ ਜੁੱਤੀਆਂ ਚੱਟਦੇ ਨਜ਼ਰੀ ਆਉਂਦੇ ਨੇ। ਪਰ ਭਗਤ ਪੂਰਨ ਸਿੰਘ ਜੀ, ਉਹ ਸ਼ੇਰ, ਉਹ ਮਰਜੀਵੜਾ, ਉਹ ਯੋਧਾ, ਉਹ ਸਿਦਕੀ ਸਿੱਖ, ਉਹ ਸੂਰਮਾ, ਜਿਹੜਾ ਗੁਰੂ ਨੇ ਗੱਲ ਕੀਤੀ ਹੈ ਨਾ ਵੀ ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ, ਉਹਨੇ ਬਣ ਕੇ ਦਿਖਾਇਆ ਉਸ ਸੂਰਮੇ ਨੇ। ਮੈਂ ਫੇਰ ਬੇਨਤੀ ਕਰਾਂ, ਲਿਖਦਾ ਸੀ, ਬੋਲਦਾ ਸੀ, ਕੇਵਲ ਲਿਖਦਾ ਬੋਲਦਾ ਹੀ ਨਹੀਂ ਸੀ, ਉਹ ਕੁਝ ਕਰਕੇ ਵੀ ਦਿਖਾਉਂਦਾ ਸੀ। ਅਜਿਹੇ ਇਨਸਾਨ ਦਾ ਅੱਜ ਜਨਮ ਦਿਨ ਹੈ। ਕਿੰਨੇ ਕੁ ਲੋਕਾਂ ਨੇ ਉਹਨੂੰ ਯਾਦ ਕੀਤਾ? ਕਿੰਨੇ ਕੁ ਲੋਕ ਨੇ ਜਿਹੜੇ ਉਹ ਕਿਸੇ ਵਧੀਆ ਪੱਧਰ ਦੇ ਉੱਪਰ ਵਾਤਾਵਰਨ ਨੂੰ ਲੈ ਕੇ ਲਾ ਲਓ ਤੁਸੀਂ, ਬੜੇ ਵਾਤਾਵਰਨ ਪ੍ਰੇਮੀ ਤੁਹਾਨੂੰ ਸਮਾਜ 'ਚ ਮਿਲ ਜਾਣਗੇ। ਕਿੰਨੇ ਕੁ ਲੋਕ ਨੇ ਜਿਨ੍ਹਾਂ ਨੇ ਅੱਜ ਦੇ ਦਿਨ ਭਗਤ ਪੂਰਨ ਸਿੰਘ ਜੀ ਨੂੰ ਯਾਦ ਕਰਦਿਆਂ ਹੋਇਆਂ ਲੋਕ ਭਲਾਈ ਦੇ ਕੰਮ ਕੀਤੇ ਨੇ ਜਾਂ ਲੋਕਾਂ ਦੇ ਵਿੱਚ ਉਹਨਾਂ ਦਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਵੀ ਇਦਾਂ ਦੇ ਸਨ ਭਗਤ ਪੂਰਨ ਸਿੰਘ ਜੀ? ਇਸ ਲਈ ਸਮਝਣਾ ਪੈਣਾ, ਉਹ ਕੇਵਲ ਕਹਿੰਦੇ ਨਹੀਂ ਸਨ, ਉਹ ਕਰਕੇ ਵੀ ਦਿਖਾਉਂਦੇ ਸਨ। ਸਾਨੂੰ ਸਿੱਖਣ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।